ਤੇ ਮਾਰੀਆਂ, ਭੈਣ ਦੇ ਲੀੜੇ ਪਾੜਤੇ ਜੀ।
ਕੀ ਕਾਰਨ ਹੈ, ਕਿਉਂ?
ਕਹਿੰਦਾ ਤੂੰ ਰੋਨੀ ਆਏ ਕਿਉਂ, ਕਹਿੰਨੀ ਆ ਵੀ ਇਹਨਾਂ ਨੇ ਮੇਰਾ ਪਿਓ ਮਾਰਿਆ।
ਕਿਵੇਂ ਲੱਗਦਾ?
ਕੇ ਵੀ ਗਈ ਹੈ ਲੁਧਿਆਣੇ ਆ ਕੇ ਜੀ।
ਅੱਛਾ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਸੀ। ਸਵੇਰੇ ਮਾਮਾ ਜੀ ਨੂੰ ਮੈਂ ਪੁੱਛਿਆ ਦੁਪਹਿਰੇ, ਕਹਿੰਦੇ ਚੰਗੇ ਭਲੇ ਸੀਗੇ, ਸਵੇਰੇ ਚੱਲਦੇ ਫਿਰਦੇ ਪਏ ਸੀਗੇ।
ਅੱਛਾ।
ਕੋਈ ਇਹੋ ਜਿਹੀ ਗੱਲ ਨਹੀਂ ਜੀ। ਇਹਨਾਂ ਨੇ ਹੀ ਹਾਲਾਤਾਂ 'ਚ ਹੀ ਹੋਈ ਹੈ ਜੀ। ਮਾਮੀ ਸਾਡੀ ਬਾਹਰ ਗਲਤ ਸੀਗੀ, ਘਰੇ ਪਾਲਾ ਪਾਲਾ ਬੰਦਾ ਹੁੰਦਾ ਸੀ, ਪਰਸਨ ਆਉਂਦਾ ਸੀ। ਮਾਮਾ ਜਦੋਂ ਵੀ ਸਾਡੇ ਕੋਲੇ ਆਉਂਦਾ ਸੀ, ਇਹੀ ਗੱਲ ਕਹਿੰਦਾ ਸੀ ਕਿ ਉਹ ਬੰਦਾ ਆਉਂਦਾ ਘਰੇ, ਸ਼ਰੇਆਮ ਆਉਂਦਾ, ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਕਿਹਨੂੰ ਮੂੰਹ ਦਿਖਾਵਾਂ।
ਇਹ ਵੀ ਸਾਨੂੰ ਪਤਾ ਲੱਗੇ।
ਦਿਮਾਗੀ ਹਾਲਤ।
ਹਾਂਜੀ।
ਦਿਮਾਗੀ ਹਾਲਤ।
ਦਿਮਾਗੀ ਹਾਲਤ ਦੇ ਵਿੱਚ ਬਿਮਾਰ ਸੀਗੇ?
ਹਾਂਜੀ, ਬਹੁਤ ਚਿਰ ਹੋ ਗਿਆ ਤੁਹਾਨੂੰ ਫੋਨ ਕੱਢ ਕੇ ਦਿਖਾਉਂਦੀ।
Jagraon ਦੇ ਰਾਏਕੋਟ ਰੋਡ ਤੇ ਅਜੀਤ ਨਗਰ ਮੁਹੱਲੇ ਦੇ ਵਿੱਚ 45 ਸਾਲਾ ਵਿਅਕਤੀ ਦੀ ਮੌਤ ਦੀ ਖਬਰ ਨੇ ਮੁਹੱਲੇ ਦੇ ਵਿੱਚ ਇੱਕ ਸਨਸਨੀ ਫੈਲਾ ਦਿੱਤੀ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਮੁਹੱਲੇ ਦੇ ਵਿੱਚ ਜਦੋਂ ਗੱਲਬਾਤ ਕੀਤੀ ਹੈਗੀ ਆ ਤਾਂ ਸਾਨੂੰ ਮ੍ਰਿਤਕ ਕ੍ਰਿਸ਼ਨਜੀਤ ਦੇ ਭਾਣਜੇ ਨੇ ਇੱਕ ਬਿਆਨ ਦੇ ਵਿੱਚ ਦੱਸਿਆ ਹੈਗਾ ਜੋ ਪਰਿਵਾਰ ਤੇ ਉਸ ਨੇ ਗੰਭੀਰ ਦੋਸ਼ ਲਾਏ ਹੈਗੇ ਆ। ਦੂਜੇ ਪਾਸੇ ਕ੍ਰਿਸ਼ਨਜੀਤ ਦੀ ਪਤਨੀ ਨਾਲ ਅਸੀਂ ਗੱਲਬਾਤ ਕੀਤੀ, ਉਸ ਨੇ ਦੱਸਿਆ ਹੈਗਾ ਮੇਰੇ ਪਤੀ ਦੀ ਮੌਤ ਹੁੰਦੀ ਹੈਗੀ ਆ, ਅਸੀਂ ਘਰ ਦੇ ਵਿੱਚ ਕੋਈ ਵੀ ਵਿਅਕਤੀ ਸਾਡਾ ਮੌਜੂਦ ਨਹੀਂ ਸੀ। ਜਦੋਂ ਅਸੀਂ ਘਰ ਦੇ ਵਿੱਚ ਆਏ ਹੈਗੇ ਆ ਤਾਂ ਸਾਨੂੰ ਪਤਾ ਲੱਗਾ ਵੀ ਮੌਤ ਹੋ ਗਈ ਹੈਗੀ ਆ। ਅਸੀਂ ਦੱਸ ਰਹੇ ਹਾਂ ਕਿ ਉਹ ਬਿਮਾਰ ਚੱਲਦੇ ਸੀ ਤੇ ਦਿਮਾਗੀ ਹਾਲਤ ਉਹਨਾਂ ਦੀ ਠੀਕ ਨਹੀਂ ਸੀ, ਇਸ ਕਾਰਨ ਉਸ ਦੀ ਮੌਤ ਹੋਈ ਹੈਗੀ ਆ। ਪਰ ਪੁਲਿਸ ਦੇ ਜੋ ਅਧਿਕਾਰੀ ਹੈਗੇ ਮੌਕੇ ਤੇ ਪਹੁੰਚੇ ਹੈਗੇ ਆ, ਉਹਨਾਂ ਨੇ ਕਿਹਾ ਵੀ ਅਸੀਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੇ ਹਾਂ ਅਤੇ ਬਾਡੀ ਜੋ ਹੈਗੀ ਆ ਮ੍ਰਿਤਕ ਦੀ ਅਸੀਂ ਆਪਣੇ ਕਬਜ਼ੇ ਵਿੱਚ ਲੈ ਲਈ ਹੈਗੀ ਆ। ਇਹਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਸਾਨੂੰ ਇਸ ਵਿੱਚ ਪਤਾ ਲੱਗੇਗਾ ਵੀ ਇਹ ਮੌਤ ਕਿਸ ਹੋਈ ਹੈਗੀ ਆ। ਉਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ। ਜਿਹੜੀ ਆ ਡੈਥ ਅੱਜ ਹੋਈ ਹੈਗੀ ਆ ਘਰ ਦੇ ਵਿੱਚ, ਕੀ ਗੱਲ ਹੋਈ ਹੈਗੀ, ਸਾਨੂੰ ਪਤਾ ਲੱਗੇ।
ਬਾਈ ਜੀ ਦਿਮਾਗੀ ਹਾਲਤ 'ਚ ਆ।
ਹਾਂਜੀ।
ਦਿਮਾਗੀ ਹਾਲਤ 'ਚ ਆ।
ਦਿਮਾਗੀ ਹਾਲਤ ਦੇ ਵਿੱਚ ਬਿਮਾਰ ਸੀਗੇ?
ਹਾਂ ਹਾਂਜੀ, ਬਹੁਤ ਚਿਰ ਹੋ ਗਿਆ। ਤੁਹਾਨੂੰ ਫਾਈਲ ਕੱਢ ਕੇ ਦਿਖਾਉਂਦੀ ਆ।
ਅੱਛਾ।
ਆਹ ਦਵਾਈਆਂ ਚੱਲਦੀਆਂ, ਆਹ ਵੀ ਕਾਰਡ ਵੀ ਦਿੱਤੇ ਆ।
ਹਾਂ। ਕੀ ਨਾਮ ਸੀ ਇਹਨਾਂ ਦਾ? ਇੱਕ ਮਿੰਟ, ਕੀ ਨਾਮ ਸੀਗਾ?
ਕਿਸ਼ਨਜੀਤ ਜੀ।
ਕਿਸ਼ਨ?
ਕਿਸ਼ਨਜੀਤ ਜੀ।
ਕਿਸ਼ਨਜੀਤ।
ਹਾਂਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੇਰੇ ਘਰ ਆਈ ਹਾਂ ਜੀ।
ਅੱਛਾ ਜੀ।
ਆ ਵੀ ਆਹ ਕਾਰਡ ਆ ਬਿਆਨ ਉੱਥੋਂ ਦੂਜੇ ਦੇ ਹਸਨਪੁਰੇ ਦੇ।
ਅੱਛਾ।
ਆਹ ਦਵਾਈ ਚੱਲਦੀ ਹਸਨਪੁਰੇ ਦੀ ਦਿਮਾਗੀ, ਜਿੱਥੇ ਮਰਜ਼ੀ ਤੁਸੀਂ ਦਿਖਾ ਸਕਦੇ ਹੋ।
ਹੂੰ ਹੂੰ।
ਲਓ ਜੀ,
ਅੱਛਾ ਜੀ।
ਤਿੰਨ ਕਾਰਡ ਆ। ਮਹੀਨੇ ਪਿੱਛੋਂ ਦਵਾਈ ਲਿਆਉਣੀ ਆ। 4-5 ਸਾਲ ਹੋ ਗਏ ਇੱਥੇ ਚੱਲਦੀ ਨੂੰ। ਪਹਿਲਾਂ ਮੈਂ ਦਿਆਨੰਦ ਚ।
ਕਦੋਂ ਹੋਈ ਹੈਗੀ ਮਤਲਬ ਡੈਥ?
ਇਹ ਹੋ ਗਿਆ 5-6 ਸਾਲ ਹੋ ਗਏ ਸਾਨੂੰ।
ਨਹੀਂ, ਡੈਥ ਕਦੋਂ ਹੋਈ ਹੈ ਜੀ?
ਡੈਥ ਇਹਦੀ ਹੋਈ ਆ ਜੀ, ਮੈਂ 12:30 12 ਘਰੇ ਆਈ ਹਾਂ। ਘਰੇ ਮੇਰੀ ਨੂੰਹ ਗਈ ਵੀ ਰੱਖੜੀਆਂ ਬੰਨ੍ਹਣ ਤੇ ਮੇਰਾ ਪੁੱਤ ਗਿਆ ਵਾ ਗੇੜਾ ਲਾਉਣ ਗੱਡੀ ਦਾ।
ਹੂੰ।
ਠੀਕ ਆ, ਇਹ ਗੇੜੇ ਤੇ ਉੱਠ ਗਿਆ। ਮੈਂ ਕੰਮ ਕਰਦੀ ਆ ਘਰਾਂ ਦਾ, ਝਾੜੂ ਪੋਚਾ, ਤੇ ਘਰੇ ਸਾਡੇ ਕੋਈ ਨਹੀਂ ਸੀ।
ਅੱਛਾ ਜੀ।
ਮੈਂ ਤਾਂ ਆ ਕੇ ਜਦੋਂ ਵੇਖਿਆ, ਮੈਂ ਘਬਰਾ ਗਈ।
ਤੁਹਾਡੇ ਹਸਬੰਡ ਸੀ ਨਾ?
ਹਾਂਜੀ, ਮੇਰਾ ਹਸਬੰਡ ਸੀ।
ਠੀਕ ਹੈ।
ਜਦੋਂ ਘਬਰਾ ਗਈ ਮੈਂ ਤੇ ਮੈਂ ਤਾਂ ਇੱਧਰ ਮੈਨੂੰ ਇੰਨਾ ਮਖਰਸਾ ਚੱਕਰ ਚੱਕ ਕੇ ਮੈਂ ਕਿਹਾ ਕੋਈ ਸਾਹ ਸੂ ਹੋਣਾ, ਮੈਂ ਕਿਹਾ ਵੇਖਾਂ, ਮੈਂ ਭੱਜ ਕੇ ਡਾਕਟਰ ਨੂੰ ਸੱਦਿਆ, ਡਾਕਟਰ ਕਹਿੰਦਾ ਵੀ ਹੈ ਨਹੀਂ।
ਅੱਛਾ, ਘਰ ਦੇ ਵਿੱਚ ਕੌਣ ਕੌਣ ਮੈਂਬਰ ਹੈਗੇ ਤੁਹਾਡੇ ਇੱਥੇ?
ਮੈਂਬਰ ਅਸੀਂ ਤਿੰਨ ਹੀ ਹੈ ਜੀ, ਮੇਰਾ ਬੇਟਾ, ਮੇਰੀ ਨੂੰਹ।
ਅੱਛਾ, ਤੁਸੀਂ ਗਏ ਹੋਏ ਸੀ ਕੰਮ ਕਿਤੇ?
ਹਾਂਜੀ, ਕੰਮ ਤੇ ਮੈਂ ਮਾਸਟਰਾਂ ਦਾ ਕੰਮ ਕਰਦੀ।
ਤੇ ਤੁਹਾਡਾ ਬੇਟਾ?
ਬੇਟਾ ਮੇਰਾ ਬੇਟਾ ਵੀ ਕੰਮ ਤੇ ਗਿਆ ਸੀ। ਨੂੰਹ ਮੇਰੀ ਮਾਪੀ ਗਈ ਸੀ ਰੱਖੜੀਆਂ ਬੰਨ੍ਹਣ।
ਕੰਮ ਤੇ। ਅੱਛਾ, ਕੋਈ ਨਹੀਂ ਸੀ?
ਹਾਂਜੀ।
ਕਦੋਂ ਪਤਾ ਲੱਗਿਆ ਹੈਗਾ ਤੁਹਾਨੂੰ ਜੋ ਤੁਸੀਂ ਕਿੱਥੇ ਗਏ ਹੋਏ ਸੀ ਅੱਜ?
ਅਸੀਂ ਤਾਂ ਜਦੋਂ ਗਏ ਉਦੋਂ ਠੀਕ ਸੀਗੇ, ਅਸੀਂ ਤਾਂ ਲੱਕੜੀ ਬੰਨਣ ਗਏ ਸੀਗੇ।
ਪੈਸੇ ਦੇ ਕੇ ਗਏ ਆ ਬੀੜੀਆਂ ਸਿਗਰਟਾਂ ਨੂੰ।
ਪੈਸੇ ਦੇ ਕੇ ਗਏ ਆ ਡੈਡੀ ਨੂੰ।
ਅੱਛਾ ਜੀ।
ਹਾਂਜੀ। ਮੈਂ ਤਾਂ ਮਾਪੀ ਚਲੀ ਗਈ ਸੀ ਲੱਕੜੀਆਂ ਬੰਨਣ, ਘਰੇ ਕੋਈ ਨਹੀਂ ਸੀਗਾ।
ਠੀਕ ਹੈ। ਅੱਛਾ ਜੀ।
ਇਹ ਗੇੜੇ ਤੇ ਗਏ ਸੀਗੇ ਮੇਰੇ ਘਰ ਵਾਲੇ।
ਠੀਕ ਹੈ ਜੀ। ਪੁਲਿਸ ਨੂੰ ਕਿਹਨੇ ਇਤਲਾਹ ਕਰੀ ਫਿਰ?
ਉਹ ਮੰਮੀ ਸੀ ਆ ਗਈ ਫਿਰ, ਮੈਂ ਤਾਂ ਉੱਥੇ ਹੀ ਸੀ ਆਦੀ ਮਾਪੀ।
ਅੱਛਾ ਜੀ।
ਇਹ ਤਾਂ ਮੈਂ ਹੁਣੇ ਹੀ ਆਈ ਹਾਂ, ਮੈਨੂੰ ਤਾਂ ਪਤਾ ਜਿਹਾ ਲੱਗਾ, ਮੈਂ ਉਦੋਂ ਆਈ ਹਾਂ। ਮੈਂ ਤਾਂ ਮਾਪੀ ਗਈ ਸੀ ਲੱਕੜੀ ਬੰਨਣ।
ਮੈਂ ਤਾਂ ਇਹਨੂੰ ਫੋਨ ਲਾਇਆ।
ਕੀ ਨਾਮ ਹੈਗਾ ਤੁਹਾਡਾ?
ਜੀ, ਅਜੇ ਕੁਮਾਰ ਨਾਮ ਹੈ ਜੀ ਮੇਰਾ।
ਅੱਛਾ ਜੀ, ਜੋ ਡੈਥ ਹੋਈ ਹੈਗੇ, ਕੀ ਲੱਗਦੇ ਸੀ ਤੁਹਾਡੇ?
ਮੇਰੇ ਮਾਮਾ ਜੀ ਲੱਗਦੇ ਨੇ ਜੀ।
ਅੱਛਾ, ਤੁਹਾਡੇ ਮਾਮਾ ਜੀ ਹੈਗੇ ਆ। ਜੋ ਦੱਸਦੇ ਤੁਸੀਂ ਦੱਸਿਆ ਸੀ ਸਾਨੂੰ, ਫੋਨ ਵੀ ਕੀਤਾ ਹੈਗਾ ਵੀ ਖੁਦਕੁਸ਼ੀ ਦਾ ਮਾਮਲਾ ਹੈਗਾ ਵਾ, ਪਰਿਵਾਰ ਕਹਿ ਰਿਹਾ ਵੀ ਉਹ ਬਿਮਾਰ ਸੀਗੇ ਵੀ ਤਾਂ ਮਤਲਬ ਉਹਨਾਂ ਦੀ ਡੈਥ ਹੋਈ ਹੈਗੀ ਆ।
ਜੀ ਜੀ ਨਹੀਂ ਜੀ।
ਅੱਛਾ।
ਕੋਈ ਇਹੋ ਜਿਹਾ ਕੋਈ ਨਹੀਂ, ਹੈਲਥ ਵੱਲੋਂ ਵੀ ਸਹੀ ਸੀਗੇ, ਬੱਕਰੀਆਂ ਚਰਾਉਂਦੇ ਸੀਗੇ। ਇੱਕ ਦੋ ਵਾਰੀ ਹੁਣ ਮਾਮਾ ਜੀ ਦੀ ਬੇਟੀ ਦੇ ਡਿਲੀਵਰੀ ਹੋਈ ਸੀਗੀ, ਬੇਟੀ ਹੋਈ ਉਹਨਾਂ ਦੇ ਆ 24 ਤਰੀਕ ਛੁੱਟੀ ਹੋਈ ਹੈ ਪਿਛਲੇ ਮਹੀਨੇ ਹੀ ਉਹਨਾਂ ਦੀ ਹਸਪੀਟਲ ਚੋਂ।
ਅੱਛਾ।
ਤੇ ਦੋ ਵਾਰੀ ਉਹ ਮਿਲ ਕੇ ਵੀ ਗਈ ਹੈ ਲੁਧਿਆਣੇ ਆ ਕੇ ਜੀ।
ਅੱਛਾ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਸੀ। ਸਵੇਰੇ ਮਾਮਾ ਜੀ ਨੂੰ ਮੈਂ ਪੁੱਛਿਆ ਦੁਪਹਿਰੇ, ਕਹਿੰਦੇ ਚੰਗੇ ਭਲੇ ਸੀਗੇ, ਸਵੇਰੇ ਚੱਲਦੇ ਫਿਰਦੇ ਪਏ ਸੀਗੇ ਜੀ।
ਅੱਛਾ।
ਕੋਈ ਇਹੋ ਜਿਹੀ ਗੱਲ ਨਹੀਂ ਜੀ, ਇਹਨਾਂ ਨੇ ਹੀ।
ਸੋਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਜੀ ਇਹਨਾਂ ਦੀ ਨੂੰਹ ਹੈ ਜੀ ਬਬਲੀ।
ਅੱਛਾ।
ਉਹਨਾਂ ਨੇ ਗਾਂਹ ਫੋਨ ਕੀਤਾ ਘਰੇ ਜੀ ਵੀ ਮੰਮੀ ਵੀ ਇਦਾਂ ਬੋਲਦੀ ਵੀ ਇਹ ਵੀ ਮਰ ਗਿਆ ਵਾ ਜੀ, ਇਹਨੂੰ ਆ ਕੇ ਦੇਖ ਲਓ।
112 ਤੁਸੀਂ ਕਾਲ ਕਰੀ ਸੀ?
ਹਾਂਜੀ, 112 ਤੇ ਮੈਂ ਕਾਲ ਕਰੀ ਸੀਗੀ ਜੀ।
ਕਿੰਨੇ ਟਾਈਮ ਬਾਅਦ ਪੁਲਿਸ ਪਹੁੰਚੀ ਹੈ ਜੀ?
ਪੁਲਿਸ ਜੀ ਤਕਰੀਬਨ ਮੈਨੂੰ ਨਹੀਂ ਪਤਾ ਜੀ, 112 ਤੋਂ ਮੈਨੂੰ ਕਾਲ ਨਹੀਂ ਆਈ ਕਿਸੇ ਪੁਲਿਸ ਮੁਲਾਜ਼ਮ ਦੀ, ਜਿਸ ਤਰ੍ਹਾਂ ਕਿ ਬੈਕ ਕਾਲ ਨਹੀਂ ਆਈ ਜੀ।
ਦੁਬਾਰਾ ਬੈਕ ਨਹੀਂ ਆਇਆ।
ਡਾਇਰੈਕਟ ਪੁਲਿਸ ਆਈ ਹੈ, ਉਹ ਵੀ ਥਾਣੇ ਦੇ ਥਰੂ ਆਈ ਹੈ ਜੀ। ਉਹ ਕਿੱਦਾਂ ਆਈ ਆ ਮੈਨੂੰ ਨਹੀਂ ਪਤਾ ਜੀ, ਵੀ ਉੱਧਰੋਂ ਭੇਜੀ ਹੈ। ਜੇ ਮੈਂ ਕੰਪਲੀਟ ਕੀਤੀ ਸੀ, ਮੈਨੂੰ ਫੋਨ ਤਾਂ ਆਉਣਾ ਚਾਹੀਦਾ ਸੀ ਨਾ ਜੀ ਵੀ ਅਜੇ ਕੁਮਾਰ ਤੁਸੀਂ ਕੰਪਲੀਟ ਕੀਤੀ ਸੀ, ਕਿੱਥੇ ਹੋ ਜੀ?
ਹੂੰ ਹੂੰ
ਕੋਈ ਫੇਸ ਨਹੀਂ ਹੋਇਆ ਜੀ।
ਤੁਸੀਂ ਸ਼ੱਕ ਜਤਾ ਰਹੇ ਹੋ ਵੀ ਉਹਨਾਂ ਨੂੰ?
ਹਾਂਜੀ, ਸ਼ੱਕੀ ਹਾਲਾਤਾਂ 'ਚ ਹੀ ਹੋਈ ਹੈ ਜੀ। ਮਾਮੀ ਸਾਡੀ ਬਾਹਰ ਗਲਤ ਸੀਗੇ, ਘਰੇ ਇੱਕ ਪਾਲਾ ਪੱਲਾ ਬੰਦਾ ਆਉਂਦਾ ਸੀ, ਥਰਡ ਪਰਸਨ ਆਉਂਦਾ ਸੀ। ਮਾਮਾ ਜਦੋਂ ਵੀ ਸਾਡੇ ਕੋਲੇ ਆਉਂਦਾ ਸੀ, ਇਹੀ ਗੱਲ ਕਹਿੰਦਾ ਸੀ ਕਿ ਉਹ ਬੰਦਾ ਆਉਂਦਾ ਘਰੇ, ਸ਼ਰੇਆਮ ਆਉਂਦਾ, ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਕਿਹਨੂੰ ਮੂੰਹ ਦਿਖਾਵਾਂ।
ਅੱਛਾ।
ਹਾਂਜੀ, ਇਸ ਕਰਕੇ ਅੱਜ ਸ਼ੱਕੀ ਹਾਲਾਤਾਂ 'ਚ ਹੀ ਸਾਨੂੰ ਸ਼ੱਕ ਹੈ ਜੀ।
ਤੁਸੀਂ ਕਿਵੇਂ ਦਾਅਵਾ ਕਰਦੇ ਹੋ ਵੀ ਕੋਈ ਬੰਦਾ ਘਰੇ ਆਉਂਦਾ ਸੀਗਾ, ਮਤਲਬ ਕਿਵੇਂ?
ਸਾਰੇ ਮਹੱਲੇ ਵਾਲੇ ਜੀ, ਸਾਰੇ ਗਵਾਹ ਨੇ ਜੀ। ਮਹੱਲੇ ਵਾਲਿਆਂ ਨੂੰ ਵੀ ਦੁਪਹਿਰੋਂ ਬਾਅਦ ਪਤਾ ਚੱਲਿਆ ਜੀ ਵੀ ਉਹਨਾਂ ਦੀ ਡੈਥ ਹੋ ਗਈ ਹੈ, ਨਹੀਂ ਤਾਂ ਆਂਢ ਗੁਆਂਢ 'ਚ ਤਾਂ ਪਹਿਲੇ ਪਤਾ ਚੱਲਦਾ ਜੀ।
ਅੱਛਾ। ਹੋਰ ਕੌਣ ਆਇਆ ਤੁਹਾਡੇ ਨਾਲ ਲੁਧਿਆਣਾ?
ਸਾਨੂੰ ਮੇਰੇ ਮਦਰ ਆਏ ਆ, ਮੇਰੀ ਮਾਸੀ ਜੀ ਆਏ ਆ ਅਤੇ ਜਿਹੜੀ ਮਾਮਾ ਜੀ ਦੀ ਬੇਟੀ ਹੈ ਲੁਧਿਆਣੇ ਵਿਆਹੀ, ਉਹ ਆਈ ਹੈ ਜੀ।
ਅੱਛਾ।
ਅਸੀਂ ਤਾਂ ਤਕਰੀਬਨ 2, 2:15 ਪਹੁੰਚੇ ਇੱਥੇ ਜੀ, ਅਤੇ ਇਹਨਾਂ ਦੇ ਜਿਹੜੇ ਪੇਕੇ ਪਰਿਵਾਰ 'ਚੋਂ ਸੀ ਸਾਡੀ ਮਾਮੀ ਦੇ, ਉਹ ਸਵੇਰ ਦੇ ਆਏ ਹੋਏ ਆ ਜੀ।
ਅੱਛਾ, ਸਵੇਰ ਦੇ ਆਏ ਆ, ਤੁਹਾਨੂੰ ਬਾਅਦ ਚ ਪਤਾ ਲੱਗਿਆ ਹੈ।
ਸਾਨੂੰ ਤਾਂ ਬਾਅਦ 'ਚੋਂ ਪਤਾ ਚੱਲਿਆ ਔਰ ਕਿਸੇ ਨੂੰ ਆਂਢੀ ਗੁਆਂਢੀਆਂ ਨੂੰ ਵੀ ਨਹੀਂ ਪਤਾ ਜੀ ਇਸ ਚੀਜ਼ ਦਾ ਜੀ।
ਚਲੋ
ਸਾਨੂੰ ਇਨਸਾਫ ਚਾਹੀਦਾ ਜੀ। ਹਾਂਜੀ।
ਠੀਕ।
ਹਾਂਜੀ, ਮੁੰਡੇ ਨੇ ਭੈਣ ਦੇ ਮਾਰੀਆਂ, ਭੈਣ ਦੇ ਲੀੜੇ ਪਾੜਤੇ ਜੀ।
ਕੀ ਕਾਰਨ ਆ, ਕਿਉਂ
ਕਹਿੰਦਾ ਤੂੰ ਰੋਨੀ ਆ ਐ ਕਿਉਂ, ਕਹਿੰਨੀ ਆ ਵੀ ਇਹਨਾਂ ਨੇ ਮੇਰਾ ਪਿਓ ਮਾਰਤਾ।
ਕਿਵੇਂ ਲੱਗਦਾ ਮਹੱਲੇ ਵਾਲਿਆਂ ਨੂੰ, ਕਿਵੇਂ ਲੱਗਦਾ ਇਹ ਕੀ ਹੈ?
ਮਹੱਲੇ ਵਾਲਾ ਤੁਸੀਂ ਦੇਖੀ ਜਾਂਦੇ, ਜਦੋਂ ਖੁਦ ਉਹਦੀ ਧੀ ਕਹੀ ਜਾਂਦੀ ਆ, ਅਸੀਂ ਵੀ ਫਿਰ ਹੁਣ ਜਵਾਕ ਦੀ ਕੁੜੀ ਦੇ ਕਰਾਂਗੇ ਜਿਹਨੂੰ ਦੇਲੀ ਨਹੀਂ ਚੜਨ ਦਿੱਤਾ।
ਤੁਸੀਂ ਮਤਲਬ ਇੱਥੇ ਰਹਿੰਦੇ ਹੋ, ਕੋਈ ਹੈ ਇਹ ਜਿਹਾ ਕੋਈ ਜਿਵੇਂ ਉਹਨਾਂ ਨੇ ਇਲਜ਼ਾਮ, ਜਿਵੇਂ ਕੁੜੀ ਨੇ ਇਲਜ਼ਾਮ ਲਾਇਆ, ਕੋਈ ਆਉਂਦਾ ਇੱਥੇ ਬੰਦਾ ਕੋਈ
ਬਸ ਜੇ ਉਹ ਤਾਂ ਹੈਗਾ ਹੀ ਆ ਜੀ, ਉਹ ਸਾਰਿਆਂ ਨੂੰ ਜਿੱਥੋਂ ਤੱਕ ਗੁਰਦੁਆਰੇ ਤੱਕ ਮਰਜ਼ੀ ਪੁੱਛ ਲਓ ਜੀ, ਸਭ ਨੂੰ ਪਤਾ ਹੁੰਦਾ, ਇਹਦੇ ਨਾਲ ਹੀ ਹੁੰਦਾ। ਘਰੇ ਭਲਾ ਨਹੀਂ ਲਿਆਉਂਦੀ ਹੋਊਗੀ, ਹੁਣ ਸਾਰੇ ਅੰਮ ਬਹਿ ਕੇ ਜਾਂਦੀ ਆ ਉਹਦੇ ਨਾਲ।
ਸਰੇਆਮ ਬਹਿ ਕੇ ਆਉਂਦੀ ਆ ਉਹਦੇ ਨਾਲ।
ਮਤਲਬ ਨਜਾਇਜ਼ ਸੰਬੰਧਾਂ ਕਰਕੇ ਹੋਇਆ ਜੀ ਇਹ?
ਇਹ ਪਤਾ ਕਹਿ ਨਹੀਂ ਸਕਦੇ ਜੀ ਆਪਾਂ। ਵੀ ਇਹ ਨਹੀਂ ਹੁਣ ਇਹਦੇ ਉਹ ਬੋਲਦਾ ਸੀ ਇਸ ਗੱਲਾਂ ਨੂੰ, ਇਹ ਬੋਲਦੇ ਮਾਰਦੇ
ਸੀ।
ਪੈਂਦੇ ਸੀ।
ਅੱਜ ਇਹਨਾਂ ਦਾ ਕੋਈ ਫੋਨ ਆਇਆ ਮੈਨੂੰ ਐਮਸੀ ਦਾ, ਕਹਿੰਦੇ ਕੋਈ ਕਿਸ਼ਨਜੀਤ ਸਿੰਘ ਆ, ਸੈਨ ਆਫ ਭਜਨ ਸਿੰਘ, ਗਲੀ ਨੰਬਰ 8, ਅਜੀਤ ਨਗਰ, Jagraon.
ਹਾਂਜੀ।
ਉਹਦੇ ਕੋਲ ਘਰੇ ਕੋਈ ਦਿਮਾਗੀ ਪਰੇਸ਼ਾਨ ਸੀ, ਕਹਿੰਦੇ ਕੋਈ ਫਾਹਾ ਵਾਹਾ ਲੈ ਲਿਆ। ਉਹ ਵੇਖਦੇ ਹੁਣ ਆ ਕੇ ਡਾਕਟਰ ਸਾਹਿਬ ਤੋਂ ਚੈੱਕ ਕਰਾਉਣੇ ਆ ਡੈਡ ਬੋਡੀ ਨੂੰ, ਉੱਥੇ ਦਾਖਲ ਭੇਜ ਕੇ ਪੋਸਟਮਾਰਟਮ ਕਰਾ ਕੇ ਪਤਾ ਲੱਗੂਗਾ ਫਿਰ ਕੀ ਗੱਲ ਹੋਈ।
ਜਿਵੇਂ ਜਿਹੜਾ ਮ੍ਰਿਤਕ ਆ, ਉਹਦੇ ਪਰਿਵਾਰ ਦਾ ਕਹਿਣਾ ਕਿ ਇਹ ਮਾਰਿਆ ਗਿਆ ਜੀ, ਕੋਈ ਇਹੋ ਜਿਹਾ?
ਉਹ ਵੇਖਦੇ ਕੋਈ ਨਹੀਂ, ਇਹਨਾਂ ਨੂੰ ਇਕੱਠੇ ਕਰਕੇ ਵੇਖਦੇ ਇਹਨਾਂ ਨੂੰ ਕੀ ਪ੍ਰੋਬਲਮ ਆ, ਕੀ ਗੱਲਬਾਤ ਆ ਕੋਈ, ਫਿਰ ਅਗਲੀ ਤਫਤੀਸ਼ ਦੇ ਵਿੱਚ ਲੈ ਆਵਾਂਗੇ ਕੀ ਗੱਲਬਾਤ ਹੁੰਦੀ ਆ।
ਇਹਨਾਂ ਦਾ ਭਾਂਜਾ ਇਹਨਾਂ ਦੀ ਵਾਈਫ ਤੇ ਇਲਜ਼ਾਮ ਲਾ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਆਪਣਾ?
ਹਲੇ ਕੋਈ ਨਹੀਂ, ਹਲੇ ਇਹਨਾਂ ਨੂੰ ਪੁੱਛਦੇ ਆ ਬਿਠਾ ਕੇ ਇਹਨਾਂ ਨੂੰ, ਹਾਂ ਵੀ ਭਾਈ ਦੱਸੋ ਤੁਹਾਨੂੰ ਕੀ ਹੈਗੀ, ਕਿਸੇ ਨੂੰ ਕੋਈ ਸ਼ੱਕ ਸੁਭਾਅ ਕੀ ਗੱਲ ਆ, ਕੀ ਜਾਂ ਦਿਮਾਗੀ ਪਰੇਸ਼ਾਨ ਸੀ ਜਾਂ ਇਹਨੂੰ ਕੋਈ ਕੀ ਕੀਤਾ, ਉਹ ਆਸੇ ਪਾਸੇ ਤੋਂ ਪਤਾ ਲੈ ਕੇ ਆਪਾਂ ਲੱਗ ਜੂਗਾ ਪਤਾ।
ਮੌਤ ਤੋਂ ਬਾਅਦ ਝਗੜਾ ਵੀ ਹੋਇਆ ਜੀ ਇਹਨਾਂ ਦਾ ਇੱਥੇ, ਹੱਥੋਂ ਪਾਈ?
ਪਤਾ ਨਹੀਂ, ਮੈਂ ਹਲੇ ਹੁਣੇ ਆਏ ਆ, ਹਲੇ ਵੇਖਦੇ ਆ, ਕੋਈ ਨਹੀਂ ਪੁੱਛਿਆ।
ਠੀਕ ਠੀਕ ਹੈ।
ਠੀਕ ਹੈ।